ਅਤੇ ਡੀਸੀਪੀ ਲਾਉਣ ਆਰਡਰ ਅਤੇ ਡੀਸੀਪੀ ਇਨਵੈਸਟੀਗੇਸ਼ਨ ਜਿਹਦੇ ਦਿਸ਼ਾਦਰ ਦੇਸ਼ਾਂ ਤੇ ਜੇਰੇ ਨਗਰ ਨੇ ਮੇਰੇ ਐਸਐਚਓ ਕੈਂਟ ਐਸਆਈ ਅਮਨਦੀਪ ਗੁਰ ਵੱਲੋਂ ਜਿਹੜਾ ਵਾ ਇੱਕ ਮੁਕਦਮਾ 155/24 ਦਰਜ ਹੋਇਆ ਸੀ ਕਿ 24 ਨਵੰਬਰ ਨੂੰ ਇੱਕ ਐਕਟਵਾ ਚੋਰੀ ਹੋਈ ਸੀ ਗੁਰਵਰਜਨ ਦੇਵ ਨਗਰ ਲਾਕੇ ਚੋਂ ਕੈਂਟ ਦੇ ਰੀਜੋ ਇਹਨਾਂ ਨੇ ਐਕਟਵਾ ਨੂੰ ਫਾਲੋ ਕਰਦੇ ਕਰਦੇ ਉਹ ਸੀਸੀਟੀਵੀ ਕੈਮਰੇ ਤੋਂ ਜਿਹੜਾ ਚ ਬਨੋਸ਼ ਸ਼ਰਮਾ ਤੇ ਅਰਜਨ ਸੈਣੀ ਦੋ ਦੋਸ਼ੀ ਗ੍ਰਿਫਤਾਰ ਕੀਤਾ ਮਨੋਸ਼ ਸ਼ਰਮਾ ਮੋਣੀਪੁਰਕ ਦਾ ਰਹਿਣ ਵਾਲਾ ਤੇ ਅਰਜਨ ਸਾਣੀ ਪਠਾਨਕੋਟ ਦੇ ਰਹਿਣ ਵਾਲਾ ਇਹ ਅਰਜਨ ਸਾਣੀ ਪਹਿਲਾਂ ਪਠਾਨਕੋਟ ਦੇ ਵਿੱਚ ਇਹਦੇ ਖੇਲਾ ਸਤਮਕ੍ਰਿਮੇ ਦਰਜ ਨੇ ਉੱਥੇ ਜੇ ਵੀ ਕਲਚੋਰੀ ਦੀ ਵਾਰਦਾਤ ਕਰਦਾ ਸੀ ਹੁਣੇ ਅੰਮ੍ਰਿਤਸਰ ਆ ਕੇ ਚੋਰੀ ਕਰਨ ਲੱਪਿਆ ਇਸ ਜਿਹੜੀ ਮਕਦਮੇ ਵਿੱਚ ਜਿਹੜੀ ਐਕਟਰਾਂ ਚੋਰੀ ਕੀਤੀ ਸੀ ਉਹ ਬਰਾਮਦ ਕੀਤੀ ਹੈ ਇਸ ਤੋਂ ਇਲਾਵਾ ਕੋ 2 ਚੋਰੀਆਂ ਹੋਰ ਐਕਟਰਾਂ ਬਰਾਮਦ ਕੀਤੀਆਂ ਇਹ ਬੰਦੇ ਫਿਲਹਾਲ ਸਾਡ ਤੋਂ ਰਿਮਾਂਡ ਤੇ ਨੇ ਸਾਡੇ ਕੋਲ ਇਹਨਾਂ ਕੋ ਹੋਰ ਕਵਰੀ ਹੋਣ ਦੀ ਆਸ ਹੈ ਇਸ ਤੋਂ ਇਲਾਵਾ 160 ਨੰਬਰ ਮਕਦਮਾ ਜਿਹੜਾ ਵਾ ਇਹਦੇ ਵਿੱਚ ਅਸੀਂ ਸ਼ਰਨਜੀਤ ਸਿੰਘ ਨਾਂ ਦਾ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਵਾ ਇਹਦੇ ਕੋਲ ਤਿੰਨ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਸਾਡੇ ਕੋਲ ਰਿਮਾਂਡ ਤੇ ਆਇਆ ਤੇ ਕੋਈ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ ਅਸੀਂ ਅੱਜ ਬਰਾਮਦਗੀ ਕਰਾਂਗੇ ਜਿਹੜਾ ਪਠਾਨਕੋਟ ਰਹਿੰਦਾ ਸੀ ਇੱਥੇ ਆ ਕੇ ਰਹਿੰਦਾ ਕਿਤੇ ਆਇਆ ਸੀ ਇਹ ਜਿਹੜਾ ਦੂਸਰਾ ਇਹਦਾ ਦੋਸ਼ੀਆ ਬਨੋਸ਼ ਸ਼ਰਮਾ ਦਾ ਸਾਥੀ ਹੈ ਉਹਦੇ ਕੋਲ ਰਹਿੰਦਾ ਸੀ ਇੱਥੋਂ ਵੀ ਕਲ ਚੋਰੀ ਕਰਕੇ ਉੱਥੇ ਲੈ ਜਾਂਦਾ ਸੀ ਪਠਾਨਕੋਟ ਜਾ ਕੇ ਵੇਚਦਾ ਸੀ ਉੱਥੇ ਜਾ ਕੇ ਵੇਚਦਾ ਸੀ ਪਰ ਉਹ ਕੋਈ ਬੰਦੇ ਤਰੀ ਸੋਏ ਜਿਹਨਾਂ ਨੂੰ ਵੇਚਦਾ ਅਜੇ ਫਰਦਰ ਸਾਡ ਗਏ ਪੁਸ਼ਟੀਸ਼ ਕਰ ਰਹੇ ਹਾਂ ਰਿਮਾਂਡ ਤੇ ਆ ਅਸੀਂ ਜਿਹੜੇ ਬੰਦਿਆਂ ਨੂੰ ਵੀ ਕੁਲਵੇਜ ਦੇ ਉਹ ਵੀ ਗ੍ਰਫਤਾਰ ਕਰਾਂਗੇ ਉਹਨਾਂ ਨੂੰ ਨਾਮਜ਼ਦ ਕਰਾਂਗੇ ਦੁਨੀਆ ਵਹੀਕਲ ਸਮਰ ਲੇਤਾ ਕਿਦਾਰੇ ਚੋਰੀ ਕਰ ਇਹਨਾਂ ਕੋਲੋਂ ਤੇ ਤਿੰਨ ਬਰਾਮਦ ਹੋਏ ਨੇ ਅਸੀਂ ਅਦਰ ਇਨਟੈਰੋਗੇਸ਼ਨ ਚੱਲ ਰਹੀ ਹੈ ਇਹਨਾਂ ਦੀ ਤੇ ਬਾਕੀ ਸਾਰਾ ਡਿਟੇਲ ਲਵਾਂਗੇ ਕਿੰਨਾ ਕਿੱਥੇ ਚੋਰੀਆਂ ਕੀਤੀਆਂ ਕਿੱਥੇ ਵੇਚੇ ਨੇ ਉਹਨਾਂ ਤੇ ਵੀ ਕਾਰਵਾਈ ਹੋਏਗੀ ਜਿਨ੍ਹਾਂ ਨੂੰ ਵੇਚੇ ਗਏ ਨੇ ਬਿਲਕੁਲ ਜਿਹੜੇ ਖਰੀਦੇ ਆ ਉਹਨਾਂ ਤੇ ਵੀ ਕਾਰਵਾਈ ਹੋਏਗੀ ਸਰ ਇਹ ਜਿਹੜਾ ਇਹਦਾ ਨਾਲ ਦਾ ਸਾਥੀ ਸੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ ਤੇ ਪਹਿਲਾਂ ਕਾਫੀ ਦੇਰ ਤੋਂ ਤੇ ਨਾਲ ਹੀ ਪਹਿਲਾਂ ਉਥੋਂ ਪਠਾਨਕੋਟੋਂ ਚੋਰੀ ਕਰਦੇ ਸਤਨਗਰਮਿਆਂ ਦੇ ਤੇ ਫਿਰ ਦੂਸਰਾ ਦੋਸ਼ੀ ਆ ਉਹਤੇ ਮੁਕਦਮਾ ਕੋਈ ਦਰਜ ਨਹੀਂ ਪਰ ਤਿੰਨ ਵੀਕਲ ਉਸ ਕੋ ਬਰਾਮਦ ਹੋਏ ਨੇ ਜੀ ਜੀ ਏਜ ਕਿੰਨੀ ਹੈ ਨਾਲ 20 ਤੋਂ 22 ਸਾਲ ਦੇ ਜੀ 20 ਤੋਂ 22 ਸਾਲ ਜੀ ਸਰ ਕੋਈ 10 ਐ ਕੋਈ ਪਲੱਸ 2 ਪੜਿਆ ਹੋਇਆ ਤੇ ਨਸ਼ੇ ਦੀ ਆਦੀ ਨੇ ਨਸ਼ੇ ਦੀ ਆਦੀ ਜੀ ਸਰ ਲੱਗਦਾ ਵੀ ਹੋਰ ਵੀ ਰਿਕਵਰੀ ਹੋ ਸਕਦੀ ਬਿਲਕੁਲ ਪਰ ਇੰਟਰੋਗੇਸ਼ਨ ਜਲਦੀ ਹੋ ਰਿਹਾ ਮੰਡ ਤੇ ਆ ਸਾਨੂੰ ਆਸ ਹੈ ਕਿ ਹੋਰ ਰਿਕਵਰੀ ਹੋਏਗਾ ਲੱਗਦਾ ਨਹੀਂ ਕਿ ਜਿਹੜਾ ਕਿ ਸ਼ਰਨਜੀਤ ਦਾ ਟੇਲਰ ਦਾ ਕੰਮ ਕਰਦਾ ਸੀ ਨਸ਼ੇ ਕਰਨ ਦਾ ਜਿਹੜਾ ਆਦੀ ਉਹਦੇ ਕਰਕੇ ਉਹ ਇਹ ਕੰਮ ਕਰਦਾ ਬਿਲਕੁਲ ਨਸ਼ੇ ਦੀ ਪੂਰਤੀ ਖਾਤਰ ਇਹ ਵੀਕਲ ਚੋਰੀ ਕਰਕੇ ਸਸਤੇ ਭਾਅ ਦੇ ਵੇਚ ਦਿੰਦੇ ਤਿੰਨ ਦਿਨ ਦਰ ਮਾਰ ਸਕਦੇ ਥੀ ਥੈਂਕ ਯੂ